ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਬਹੁਤ ਬੁਰੀ ਤਰ੍ਹਾਂ ਪੀੜਤ ਰਹੀ ਆ ਮੈਂ ਆਪ ਵੀ ਕਿਉਂਕਿ ਕਿਸਾਨ ਆ ਤੇ ਮੈਂ 1968 ਦੇ ਕਣਕ ਦੇ ਰੇਟ ਤੇ ਡੀਜ਼ਲ ਦੇ ਰੇਟ ਜਿਹੜੇ ਉਹ ਮੈਂ ਆਪਣੇ ਮਨ ਵਿੱਚ ਲਾਉਂਦਾ ਸੀ 68 ਪੈਸੇ 65 ਪੈਸੇ ਲੀਟਰ ਪੀਪਾ ਤੇ ਤੇਲ ਆਉਣੇ ਹੁੰਦੇ ਸੀ ਕਣਕ ਦਾ ਮੁੱਲ ਜਿਹੜਾ ਉਹਦੋਂ 215 ਰੁਪਏ ਸੀ ਅੱਜ ਜਿਹੜਾ 224 ਜਿਹੇ ਕਣਕ ਦਾ ਮੁੱਲ 212200 ਰੁਪਇਆ ਹੋਇਆ ਤੇ ਡੀਜ਼ਲ ਦਾ ਮੁੱਲ 80 ਗੁਣਾ ਨਹੀਂ 100 ਗੁਣਾ ਵੱਧ ਗਿਆ ਇਸੇ ਤਰਜ਼ ਦੇ ਉੱਤੇ ਚਾਹੇ ਉਸ ਵੇਲੇ ਦਵਾਈਆਂ ਦਾ ਇਸਤੇਮਾਲ ਘੱਟ ਹੁੰਦਾ ਸੀ ਸੋਦੇ ਹੋਏ ਬੀਜ ਜਿਹੜੀ ਲਾਗਤ ਜਿਮੀਦਾਰ ਦੀ ਆ ਮੇਰਾ ਕਹਿਲ ਉਹਦੀ ਉਨੀ ਲਾਗਤ ਨਹੀਂ ਪੂਰੀ ਹੁੰਦੀ ਉਹਨਾਂ ਖਰਚ ਨਹੀਂ ਪੂਰਾ ਹੁੰਦਾ ਜਿੰਨਾ ਉਹਦੇ ਫਸਲ ਦੀ ਉਹਨੂੰ ਪੈਸੇ ਮਿਲਦੇ ਸੋ ਪਿਛਲੇ ਸਾਲ ਲਗਾਤਾਰ 13 ਸਾਲ 13 ਮਹੀਨੇ ਦਿੱਲੀ ਸਰ ਤੇ ਟਿੱਕਰੀ ਦੇ ਬਾਰਡਰ ਦੇ ਉੱਤੇ ਮੋਰਚੇ ਲੱਗੇ ਰਹੇ ਉਹ ਬਿਲ ਜਿਹੜੇ ਤਿੰਨ ਸੀ ਉਹ ਵਾਪਸ ਹੋਏ ਪਰ ਇਹਨੇ ਕੁਝ ਵੈਧੇ ਕੀਤੇ ਸੀਗੇ ਕਿ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਐਮਐਸਪੀ ਆ ਉਹਨਾਂ ਉੱਤੇ ਲਾਗੂ ਕਰਾਂਗੇ ਪਰ ਨਹੀਂ ਕੀਤਾ ਉਹਨਾਂ ਗੱਲਾਂ ਬਾਤਾਂ ਸਾਰੀਆਂ ਤੁਦੋਂ ਤੋਂ ਬਾਅਦ ਲੋਕਤੰਤਰ ਦਾ ਇੱਕ ਟੰਗ ਹੁੰਦਾ ਵੀ ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਣੀ ਆਵਾਜ਼ ਬੁਲੰਦ ਕਰਨ ਦਾ ਤੇ ਅਸੀਂ ਭਾਰਤ ਦੇ ਵਿੱਚ ਇਹਨੂੰ ਚੌਥਾ ਪਿੱਲਰ ਲੋਕਤੰਤਰ ਨੂੰ ਮੰਨਦੇ ਆ। ਔਰ ਮੈਂ ਦੇਖਦਾ ਵੀ ਲੋਕਤੰਤਰ ਦਾ ਦਿਵਾਲਾ ਕੱਢ ਦਿੱਤਾ ਹਰਿਆਣਾ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ। ਕਿ ਜੇ ਜਿੰਮੇਦਾਰ ਉੱਥੇ ਜਾਣ ਨੂੰ ਦਿੱਲੀ ਤੇ ਆ ਰਹੇ ਆ ਤੇ ਤੁਹਾਨੂੰ ਕੀ ਦਿੱਕਤ ਹੈ? ਬਹੁਤ ਸਾਰੇ ਜ਼ਿੰਮੇਦਾਰ ਪਟੜਣ ਕੀਤੇ। ਜੇ ਸਾਡਾ ਬੱਚਾ ਪਰਸੋਂ ਉਹਨੂੰ ਗੋਲੀ ਮਾਰ ਦਿੱਤੀ ਉਹਨਾਂ ਨੇ ਸ਼ਹੀਦ ਕਰ ਦਿੱਤਾ। ਇੱਕ ਚਾਚੋ ਕੀ ਗਰਵਾਸਪੁਰ ਦਾ ਕਿਸਾਨ ਸੀਗਾ ਥਲੇਟ 64 ਸਾਲ ਦਾ ਉਹ ਵਿਚਾਰਾ ਆਪਣੀ ਜਾਨ ਗਵਾ ਬੈਠਾ ਹੋਰ ਕਈ ਲੱਤਾਂ ਕਈਆਂ ਨੇ ਟੁੱਟੀਆਂ ਪੱਟੜ ਹੋਇਆ ਇਹ ਐਵੇਂ ਮਸਬੂਤ ਹੁੰਦਾ ਵੀ ਜਿੱਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸੰਭੂ ਤੋਂ ਗਾਹਾਂ ਪੰਜਾਬ ਇਹਨਾਂ ਦਾ ਆਪਣਾ ਮੁੱਲਕੇ ਨਹੀਂ ਸੋ ਬੜੀ ਸ਼ਰਮ ਵਾਲੀ ਗੱਲ ਆ ਦੋਹਾਂ ਸਰਕਾਰਾਂ ਲਈ ਕਿ ਜ਼ਿਮੀਂਦਾਰ ਆਪਣੀ ਹੱਕੀ ਮੰਗਾਂ ਲਈ ਉੱਥੇ ਜਾ ਰਹੇ ਆ ਇਹਨਾਂ ਨੂੰ ਰੋਕਿਆ ਜਾ ਰਿਹਾ ਉਦੋਂ ਬਾਅਦ ਮੈਂ ਸਾਹਮਣੇ ਪੰਜਾਬ ਦੀ ਸਰਕਾਰ ਭਜੇ ਤੁਹਾਡੀ ਟੈਰੇਟਰੀ ਦੇ ਵਿੱਚ ਆ ਕੇ ਇੱਥੇ ਤਾਂ ਮੈਂ ਠਾਣੇ ਦੇਖਦਾ ਵੀ ਇੱਕ ਠਾਣੇ ਚ ਦੂਏ ਠਾਣੇ ਚ ਬੰਦਾ ਫੜਨਾ ਹੋਵੇ ਉਹ ਕਹਿੰਦਾ ਜੀ ਹੁਣ ਅਜ ਨਾਲਾ ਖਾਣਾ ਖਤਮ ਹੋ ਗਿਆ ਹੁਣ ਦੂਏ ਠਾਣੇ ਵਾਲੇ ਆਉਣਗੇ ਤੇ ਇੱਥੇ ਆ ਕੇ ਉਹ ਸਾਡੇ ਗੋਲੀਆਂ ਮਾਰ ਰਹੇ ਠਾਣਾ ਨੂੰ ਫੱਟੜ ਕਰ ਰਹੇ ਟਾਇਰਾਂ ਦੇ ਗੋਲੀਆਂ ਮਾਰ ਮਾਰ ਪੈਂਚਰ ਕਰ ਰਹੇ ਆ ਤੇ ਬਹੁਤ ਕੁਛ ਇਹ ਪਿਛਲੇ ਦਿਨਾਂ ਚ ਵਾਪਰਿਆ ਪਰ ਮੈਂ ਕਿਸਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਬੜੇ ਸਬਰ ਤੇ ਸੰਤੋਖ ਨਾਲ ਆਤਮੇ ਹੀ ਬੈਠੇ ਆ ਤੇ ਗੁਰੂ ਸਿਧਾਂਤ ਵੀ ਹੋਇਆ ਤੇ ਸਾਡੇ ਪੰਜਾਬ ਦੀ ਪਵਿੱਤਰ ਧਰਤੀ ਤੋਂ ਸਤਿਗੁਰਾਂ ਨੇ ਸੰਦੇਸ਼ ਵੀ ਤੁਹਾਨੂੰ ਜੀ ਬਖਸ਼ ਕੀਤਾ ਸੋ ਕਿਉਂਕਿ ਬੜੇ ਲੰਬੇ ਅਰਸੇ ਤੇ ਬੈਠੇ ਆ ਚੌਂਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੌਮ ਦੀ ਇੱਕ ਸੰਸਥਾ ਆ ਤੇ ਸਾਡਾ ਫਰਜ਼ ਵੀ ਬਣਦਾ ਕੋਈ ਸ਼ਾਨ ਨਹੀਂ ਕਿਸੇ ਦੇ ਉੱਤੇ ਕਿ ਜਿੱਥੇ ਵੀ ਕਿਤੇ ਲੋੜ ਹੁੰਦੀ ਹੈ ਉੱਥੇ ਚੌਂਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਲੰਗਰ ਦੀ ਵਿਵਸਥਾ ਹੋਵੇ ਚਾਹੇ ਕਦੇ ਆਰਚਕਤੋਂ ਦੀ ਤੇ ਹੋਵੇ ਹਮੇਸ਼ਾ ਹੀ ਅਸੀਂ ਨਾਲ ਰਹੇ ਆਂ ਦੇ ਹੁਣ ਵੀ ਜਦਨ ਦੇ ਇਹ ਇਥੇ ਮੋਰਚਾ ਲਾ ਕੇ ਬੈਠੇ ਆ ਸ਼ੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਗਰ ਤੇ ਮੈਡੀਕਲ ਦੀ ਜਿਹੜੀ ਫੈਸਿਲਿਟੀ ਉਹਦੇ ਲਈ ਹਮੇਸ਼ਾ ਤਤਪਰਿਆ ਤੇ ਆਪਣੇ ਵਾਹਿਆ ਵੀ ਕਰਵਾ ਰਹੇ ਆ ਮੈਂ ਜਿਹੜੇ ਇਥੇ ਬੱਚੇ ਲੰਗਰ ਦੀ ਸੇਵਾ ਕਰਦੇ ਆ ਇਹਨਾਂ ਨੂੰ ਵੀ ਕਹਿਣਾ ਚਾਹਣਾ ਵੀ ਤੁਸੀਂ 24 ਘੰਟੇ ਕਿਸੇ ਚੀਜ਼ ਦੇ ਵੀ ਲੋੜ ਹੋਵੇ ਸ਼ੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋਗਨਵਾਰਨ ਸਾਹਿਬ ਫਤੇਗੜ ਸਾਹਿਬ ਸਾਰੇ ਤੁਹਾਡੇ ਅਗਿਰਦੇ ਆ ਇਸੇ ਤਰਜ ਦੇ ਉੱਤੇ ਮੈਡੀਕਲ ਫੈਸਿਲਿਟੀ ਚਲੇ ਵੀ ਕੋਈ ਆਪਾਂ ਕਫਾਇਤ ਨਹੀਂ ਕਰਨੀ ਜਿਹੜੀ ਵੀ ਕਿਸੇ ਨੂੰ ਕਸਾਨ ਨੂੰ ਲੋੜਿਆ ਉਹ ਆਪਾਂ ਸਾਰੀ ਮਹਈਆ ਕਰਾਉਣੀ ਆ ਕਿਉਂਕਿ ਸਰਕਾਰਾਂ ਦਾ ਗੂੰਗੀਆਂ ਬੋਲੀਆਂ ਹੋ ਚੁੱਕੀਆਂ ਤੇ ਲੋਕਤੰਤਰ ਦੇ ਵਿੱਚ ਫੇਰ 1977 ਚੇਤੇ ਕਰਨਾ ਚਾਹੀਦਾ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਾਰਾ ਕੁਝ ਬੰਦ ਕਰਤਾ ਵੀ ਪਰ ਲੋਕਾਂ ਨੇ ਫੇਰ ਕਸ਼ਵੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੀ ਹਾਲ ਕਾਂਗਰਸ ਦਾ ਹੋਇਆ ਸੀ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਸੋ ਗੁਰੂ ਸਾਹਿਬ ਕਿਰਪਾ ਕਰਨ ਸ਼ਹਾਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲੰਗਰ ਨਰਾਤਰ ਇਹਨਾਂ ਜ਼ਿੰਮੇਵਾਰਾਂ ਦੀ ਅਮਾਦੇ ਬੱਚਾ ਵੀ ਹਾਜ਼ਰ ਹਾਂ ਸੋ ਵੱਖ-ਵੱਖ ਤੌਰ ਦੇ ਉੱਤੇ ਕਈ ਸਾਡੇ ਇਥੋਂ ਮੈਂਬਰ ਸਾਹਿਬਾਨ ਲਾਗਲੇ ਜਿਹੜੇ ਸਰਦਾਰ ਜਸਮੀਤ ਸਿੰਘ ਜੀ ਲਾਛੜੂ ਸਰਦਾਰ ਜਨੈਲ ਸਿੰਘ ਕਰਤਾਰਪੁਰ ਸੁਖਵਿੰਦਰ ਸਿੰਘ ਤੋੜਾ ਇਹ ਪੜਿਆਲੇ ਤੋਂ ਕਿਉਂਕਿ ਲਾਗੇ ਪੈਂਦੇ ਆ ਇਹ ਸਾਰੇ ਇੱਥੇ ਦੇਖਣੇ ਕਰ ਰਹੇ ਆ ਇਹਨਾਂ ਨੂੰ ਵੀ ਵਧਾਈ ਦਿੰਨਾ ਤੇ ਅੰਤ ਆਰਦਾਤ ਵੀ ਗੁਰੂ ਚਰਨਾਂ 'ਚ ਕੀਤੀ ਆਪਾਂ ਵੀ ਸਤਿਗੁਰੂ ਜੀ ਇਹਨਾਂ ਸਰਕਾਰਾਂ ਨੂੰ ਸਮਾਤ ਬਾਕੀ ਚ ਕਰੋ ਤਾਂ ਕਿ ਜਿਹੜੇ ਜ਼ਿੰਮੇਵਾਰਾਂ ਦੇ ਮੁੱਢਲੇ ਹੱਕ ਹਕੂਕ ਆ ਉਹ ਉਹਨਾਂ ਦੇ ਜਿਹੜੇ ਪੂਰੇ ਕੀਤੇ ਆ ਉਹਨਾਂ ਦਾ ਬਹੁਤ-ਬਹੁਤ ਧੰਨਵਾਦ